ਫਿਲੌਰ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ, ਜਿਸ ਵਿੱਚ ਕੁਝ ਲੜਕੇ ਆਪਸ ਵਿੱਚ ਮਾਰੂ ਹਥਿਆਰਾਂ ਨਾਲ ਲੜਾਈ ਝਗੜਾ ਕਰ ਰਹੇ ਸਨ, ਉਨ੍ਹਾਂ ਵਿੱਚੋਂ 9 ਦੋਸ਼ੀਆਂ ਨੂੰ ਕਾਬੂ ਕਰਕੇ ਇੱਕ ਦੇਸੀ ਪਿਸਤੌਲ ਅਤੇ ਇੱਕ ਜਿੰਦਾ ਰੌਂਦ ਬਰਾਮਦ ਤੇ ਇੱਕ ਚੱਲਿਆ ਹੋਇਆ ਰੌਂਦ ਅਤੇ ਮਾਰੂ ਹਥਿਆਰ ਬਰਾਮਦ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਦੱਸਿਆ ਕਿ ਇੱਕ ਵੀਡੀਓ ਜੋ ਵਾਇਰਲ ਹੁੰਦੀ ਹੋਈ ਵੱਖ-ਵੱਖ ਗਰੁੱਪਾਂ ਵਿੱਚ ਸ਼ੇਅਰ ਹੋ ਰਹੀ ਸੀ, ਜਿਸ ਵਿੱਚ ਥਾਣਾ ਫਿਲੌਰ ਦੇ ਇਲਾਕੇ ਜਲੰਧਰ ਬਾਈਪਾਸ ਰੇਲਵੇ ਦੀਆਂ ਲਾਈਨਾਂ ਨਜ਼ਦੀਕ ਕੁਝ ਲੜਕੇ ਆਪਸ ਵਿੱਚ ਲੜਾਈ ਝਗੜਾ ਕਰਕੇ ਆਮ ਜਗ੍ਹਾ ਤੇ ਦੰਗ ਫਸਾਦ ਕਰਕੇ ਪਬਲਿਕ ਦੀ ਸ਼ਾਂਤੀ ਭੰਗ ਕਰ ਰਹੇ ਹਨ ਅਤੇ ਵੀਡੀਓ ਵਿੱਚ ਇੱਕ ਲੜਕੇ ਦੇ ਹੱਥ ਵਿੱਚ ਦੇਸੀ ਕੱਟਾ ਨੁਮਾ ਚੀਜ਼ ਪਕੜੀ ਹੋਈ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਮੁਕੱਦਮਾ ਦਰਜ ਕਰਕੇ ਪੁੱਤਰ ਅਸ਼ੋਕ ਕੁਮਾਰ ਵਾਸੀ ਮੁਹੱਲਾ ਸੰਤੋਖਪੁਰਾ ਥਾਣਾ ਫਿਲੌਰ, ਗੁਰਮੁਖ ਰਾਮ ਪੁੱਤਰ ਦੇਵ ਰਾਮ ਵਾਸੀ ਮੁਹੱਲਾ ਸੰਤੋਖਪੁਰਾ ਥਾਣਾ ਫਿਲੌਰ, ਬੰਟੀ ਪੁੱਤਰ ਅਮਰਜੀਤ ਵਾਸੀ ਮੁਹੱਲਾ ਸੰਤੋਖਪੁਰਾ ਥਾਣਾ ਫਿਲੌਰ, ਸਿਮਰਨਜੀਤ ਉਰਫ ਸਿੰਮਾ ਵਾਸੀ ਮੁਹੱਲਾ ਸੰਤੋਖਪੁਰਾ ਥਾਣਾ ਫਿਲੌਰ, ਅਜੇ ਪੁੱਤਰ ਸੁਖਰੀਬ ਵਾਸੀ ਪੰਜ ਡੇਰਾ ਥਾਣਾ ਫਿਲੌਰ, ਰਾਜਕੁਮਾਰ ਪੁੱਤਰ ਬਰਮਾ ਸਾਨੀ ਵਾਸੀ ਕਲਸੀ ਨਗਰ ਫਿਲੌਰ, ਸੰਦੀਪ ਗੁਪਤਾ ਪੁੱਤਰ ਲਾਲ ਬਾਬੂ ਵਾਸੀ ਪੰਜ ਡੇਰਾ ਥਾਣਾ ਫਿਲੌਰ, ਅੰਕੁਸ਼ ਪੁੱਤਰ ਰਾਮ ਕ੍ਰਿਸ਼ਨ ਵਾਸੀ ਫਿਲੌਰ, ਅਨਿਲ ਉਰਫ ਗੋਲੂ ਪੁੱਤਰ ਬ੍ਰਹਮਾ ਵਾਸੀ ਨੇੜੇ ਜਲੰਧਰ ਬਾਈਪਾਸ ਫਿਲੌਰ, ਅਨਰਜੀਤ ਉਰਫ ਕਨਬਾ ਪੁੱਤਰ ਬ੍ਰਹਮਾ ਨੇੜੇ ਜਲੰਧਰ ਬਾਈਪਾਸ ਫਿਲੌਰ, ਵਿਜੇ ਪੁੱਤਰ ਸੁਗਰੀਬ ਵਾਸੀ ਪੰਜ ਡੇਰਾ ਫਿਲੌਰ ਅਤੇ ਹੋਰ 10 ਤੋਂ 12 ਨਾਮਾਲੂਮ ਵਿਅਕਤੀਆਂ ਦੇ ਦਰਜ ਰਜਿਸਟਰ ਕੀਤਾ ਗਿਆ ਹੈ ਅਤੇ ਦੋਸ਼ੀ ਪਵਨ ਕੁਮਾਰ, ਗੁਰਮੁਖ ਰਾਮ, ਬੰਟੀ, ਅਜੇ, ਰਾਜਕੁਮਾਰ, ਸੰਦੀਪ ਗੁਪਤਾ, ਅੰਕੁਸ਼, ਅਨਿਲ ਉਰਫ ਗੋਲੂ ਅਤੇ ਵਿਜੇ ਉਕਤਾਨ ਨੂੰ ਗ੍ਰਿਫਤਾਰ ਕਰਕੇ ਇੱਕ ਦੇਸੀ ਪਿਸਟਲ, ਇੱਕ ਰੌਂਦ ਜਿੰਦਾ, ਇੱਕ ਚੱਲਿਆ ਹੋਇਆ ਰੌਂਦ, ਦਾਤਰ, ਡੰਡੇ ਵਗੈਰਾ ਬਰਾਮਦ ਕੀਤੇ ਗਏ, ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਉਹ ਕਾਨੂੰਨ ਨੂੰ ਆਪਣੇ ਕਾਨੂੰਨ ਤੋੜਨ ਦੇ ਆਦੀ ਹੈ ਤੇ ਕਾਨੂੰਨ ਨੂੰ ਛਿੱਕੇ ਤੇ ਟੰਗਦੇ ਨੇ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਹੀ ਰਾਜ ਹੈ ਤੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ, ਇਹੋ ਜਿਹੇ ਲੋਕਾਂ ਦੇ ਖਿਲਾਫ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਬਲ ਜੀ ਦੀ ਜੇਰੇ ਨਿਗਰਾਨੀ ਮਿਤੀ 11 ਤਾਰੀਖ ਨੂੰ, 11 ਫਰਵਰੀ ਨੂੰ ਇੱਕ ਲੜਾਈ ਝਗੜਾ ਦੋ ਗਰੁੱਪਾਂ ਦੇ ਵਿੱਚ ਹੋਇਆ ਸੀ, ਜਿਸ ਗਰੁੱਪਾਂ ਦੇ ਵਿੱਚ ਇਹਨਾਂ ਵੱਲੋਂ ਫਾਇਰਿੰਗ ਦੀ ਵੀ ਇਨਫੋਰਮੇਸ਼ਨ ਸੀ ਤੇ ਕਾਫੀ ਮਾਰੂ ਹਥਿਆਰਾਂ ਨਾਲ ਇੱਕ ਦੂਜੇ ਨੂੰ ਸੱਟ ਮਾਰੀ ਸੀ ਤੇ ਟਾਈਮ ਬੰਨ੍ਹ ਕੇ ਇਹ ਲੜਾਈ ਝਗੜਾ ਕਰ ਰਹੇ ਸੀਗੇ। 11 ਤਰੀਕ ਨੂੰ ਵੀ ਇਨਫੋਰਮੇਸ਼ਨ ਆਈ ਸੀ ਕਿ ਲੜਾਈ ਝਗੜਾ ਕੀਤਾ ਤੇ 12 ਤਰੀਕ ਨੂੰ ਵੀ ਇਹ ਲੜਾਈ ਝਗੜਾ ਕਰਨ ਦੀ ਫਿਰਾਕ 'ਚ ਸੀਗੇ। ਇਸੀ ਕੜੀ ਦੇ ਵਿੱਚ ਥਾਣਾ ਫਿਲੌਰ ਪੁਲਿਸ ਨੇ ਮੁਕੱਦਮਾ ਨੰਬਰ 33 ਮਿਤੀ 12/2/25 ਅਧੀਨ ਧਾਰਾ 194(2), 191(3), 190, 115(2), 126(2), 118(1), 109 ਬੀਐਨਐਸ ਤੇ 25 59 ਆਰਮਜ਼ ਐਕਟ ਦੇ ਤਹਿਤ ਵੱਖ-ਵੱਖ ਗਰੁੱਪਾਂ ਦੇ ਕਰੀਬ 11 ਬੰਦਿਆਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ। ਜੋ ਇਹ ਮੁਕੱਦਮਾ ਅਟੈਂਪਟ ਟੂ ਮਰਡਰ ਤੋਂ ਲੈ ਕੇ ਪਬਲਿਕ ਪਲੇਸ ਤੇ ਦੰਗਾ ਫਸਾਦ ਕਰਨ ਦੇ ਵਿੱਚ ਇੱਕ ਬਲਵਾ ਕਰਨ ਦੀ ਗਰੁੱਪਸ ਵੱਲੋਂ ਕੋਸ਼ਿਸ਼ ਇਹ ਬਲਵਾ ਕਰਨ ਤੇ ਇਹ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਉਸ ਮੁਕੱਦਮੇ ਦੇ ਵਿੱਚ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਕਰੀਬ 9 ਬੰਦਿਆਂ ਦੀ ਗ੍ਰਿਫਤਾਰੀ ਕੰਸੀਡਰ ਕੀਤੀ ਹੈ ਤੇ 2 ਐਬਸਕੌਂਡਡ ਹੈ, ਜਿਹਦੇ ਚੋਂ ਪਵਨ, ਗੁਰਮੁਖ, ਬੰਟੀ, ਅਜੇ, ਰਾਜਕੁਮਾਰ, ਸੰਦੀਪ, ਅੰਕੁਸ਼, ਅਨਿਲ, ਵਿਜੇ ਤੇ ਅਨਰਜੀਤ ਤੇ ਸਿਮਰਨਜੀਤ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ। ਅਨਰਜੀਤ ਤੇ ਸਿਮਰਨਜੀਤ ਐਬਸਕੌਂਡਡ ਹੈ। ਸਾਨੂੰ ਇਸ ਗ੍ਰਿਫਤਾਰੀਆਂ ਦੇ ਦੌਰਾਨ ਇੱਕ ਦੇਸੀ ਕੱਟਾ, ਇੱਕ ਚੱਲਿਆ ਰੌਂਦ ਤੇ ਇੱਕ ਜਿੰਦਾ ਰੌਂਦ ਬਰਾਮਦ ਹੋਇਆ ਹੈ ਅਤੇ ਵੱਖ-ਵੱਖ ਸ਼ਾਰਪ ਵੈਪਨਸ ਵੀ ਬਰਾਮਦ ਹੋਏ ਨੇ, ਜੋ ਕਿ ਇੱਕ ਦੂਜੇ ਨੂੰ ਸੱਟ ਦੇ ਮਾਰਨ ਵਿੱਚ ਪ੍ਰਯੋਗ ਕਰ ਰਹੇ ਸੀ। ਇਹਨਾਂ ਦੇ ਵਿੱਚ ਪਵਨ ਤੇ ਦੋ ਮੁਕੱਦਮੇ ਦਰਜ ਹੈ, ਇੱਕ ਚੋਰੀ ਦਾ ਤੇ ਐਨਡੀਪੀਐਸ ਐਕਟ ਦਾ। ਗੁਰਮੁਖ ਤੇ ਵੀ ਇੱਕ ਪਰਚਾ ਦਰਜ ਹੈ 250 ਪੇਟੀ ਸ਼ਰਾਬ ਦਾ, ਇੱਕ ਬੰਟੀ ਦਾ ਵੀ ਪਰਚਾ ਦਰਜ ਹੈ ਚੋਰੀ ਦਾ ਤੇ ਰਾਜਕੁਮਾਰ ਤੇ ਵੀ ਪਰਚਾ ਦਰਜ ਹੈ। ਸਾਰਿਆਂ ਦੀ ਬੈਕਗ੍ਰਾਉਂਡ ਮਾੜੀ ਹੈ ਤੇ ਲੜਾਈ ਝਗੜਾ ਕਰਨ ਦੇ ਆਦੀ ਨੇ।